ਲੋਕ ਇੱਕ ਚੀਜ਼ ਦੇ ਪਿੱਛੇ ਇੰਨੇ ਵੀ ਕਮਲੇ ਹੋ ਸਕਦੇ ਨੇ, ਇਹ ਤੁਸੀਂ ਕਦੇ ਵੀ ਦੇਖਿਆ ਜਾਂ ਸੋਚਿਆ ਨਹੀਂ ਹੋਣਾ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ। ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ iPhone 16, iPhone 16 ਜਿਹੜਾ ਆ ਉਹ ਲਾਂਚ ਹੋ ਚੁੱਕਿਆ ਹੈ ਤੇ ਲਾਂਚ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਪਾਗਲਪਨ ਦੇਖਣ ਵਾਲਾ ਹੈ ਕਿ iPhone 16 ਨੂੰ ਲੈ ਕੇ ਕਿੰਨਾ ਜਨੂਨ ਹੈ ਕਿ ਅਸੀਂ ਖਰੀਦਣਾ ਹੀ ਖਰੀਦਣਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਇੱਕ ਐਪਲ ਸਟੋਰ ਦੀ ਤਸਵੀਰ ਹੈ, ਮੁੰਬਈ ਦੇ ਵਿੱਚ ਐਪਲ ਸਟੋਰ ਹੈ। ਤਾਂ ਲੋਕ ਇੰਜ ਲਾਈਨਾਂ ਲੱਗੇ ਨੇ ਜਿਵੇਂ ਕੋਈ ਰਾਸ਼ਨ ਮਿਲਣ ਡਿਆ ਹੋਵੇ ਫ੍ਰੀ ਵਾਲਾ। ਤਾਂ ਇਹ ਦੇਖੋ ਕਿਵੇਂ ਲਾਈਨਾਂ ਲੱਗੀਆਂ ਹੋਈਆਂ ਨੇ ਐਪਲ ਸਟੋਰ ਦੇ ਬਾਹਰ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਐਪਲ ਫੋਨ ਨੂੰ ਖਰੀਦਣ ਦੇ ਵਾਸਤੇ। iPhone 16 ਜਿਹੜਾ iPhone 16 ਆਇਆ ਹੈ ਨਾ, ਉਸ ਨੂੰ ਖਰੀਦਣ ਦੇ ਵਾਸਤੇ ਦੇਖੋ ਕਿੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਇੱਕ ਤਰ੍ਹਾਂ ਦਾ ਇਹ ਵੀ ਟ੍ਰੈਂਡ ਹੈ, ਜੇ ਦੂਜੇ ਕੋਲ ਆਈਫੋਨ ਹੈ ਤਾਂ ਉਹ ਕਹਿੰਦਾ ਮੈਂ ਵੀ ਆਈਫੋਨ ਲੈਣਾ, ਤੀਜਾ ਵੀ ਕਹਿੰਦਾ ਮੈਂ ਵੀ ਲੈਣਾ। ਤਾਂ ਇਹ ਵੇਖੋ ਵੇਖੀ ਰੀਸ ਜਿਹੜੀ ਉਹ ਚੱਲਦੀ ਜਾਂਦੀ ਹੈ। ਭਾਵੇਂ ਇੱਕ ਬੰਦਾ ਕੋਈ ਮਿਡਲ ਕਲਾਸ ਹੈ, ਉਹਦਾ ਗੁਜ਼ਾਰਾ ਮਸਾਂ ਚੱਲ ਰਿਹਾ ਹੈ, ਉਹਦੀ ਰੋਜ਼ੀ ਰੋਟੀ ਮਸਾਂ ਚੱਲ ਰਹੀ ਹੈ, ਉਹ ਜਿੰਨੀ ਕੁ ਸੈਲਰੀ ਲੈਂਦਾ ਉਹਦੇ 'ਚ ਘਰ ਦੀ ਪੂਰਤੀ ਮਸਾਂ ਹੁੰਦੀ ਹੈ, ਪਰ ਫਿਰ ਵੀ ਇਹ ਟ੍ਰੈਂਡ ਐਸਾ ਹੈ ਕਿ ਉਹਨੇ ਵੀ ਆਈਫੋਨ ਲੈਣਾ ਹੀ ਲੈਣਾ। ਤਾਂ ਉਹ ਇਸੇ ਤਰੀਕੇ ਦੇ ਨਾਲ ਫਿਰ ਲਾਈਫ ਦੇ ਵਿੱਚ ਮੁਸ਼ਕਲਾਂ ਆ ਜਾਂਦੀਆਂ ਨੇ ਜਦੋਂ ਤੁਸੀਂ ਜ਼ਿਆਦਾ ਬਖੇੜਾ ਆਪਣਾ ਆਪ ਹੀ ਖੜਾ ਕਰ ਲੈਂਦੇ ਹੋ, ਜਿੰਨੇ ਜੋਗੇ ਤੁਸੀਂ ਨਹੀਂ ਹੋ ਉਹ ਵੀ ਦਿਖਾਉਣਾ ਚਾਹੁੰਦੇ ਹੋ, ਤਾਂ ਉਹਦਾ ਖਾਮਿਆਜ਼ਾ ਫਿਰ ਤੁਹਾਨੂੰ ਭੁਗਤਣਾ ਪੈਂਦਾ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿੰਨੀ ਲੰਮੀ ਲਾਈਨ ਲੱਗੀ ਹੋਈ ਹੈ iPhone 16 ਖਰੀਦਣ ਦੇ ਵਾਸਤੇ। ਹਾਲਾਂਕਿ ਹਾਲ ਹੀ ਦੇ ਵਿੱਚ ਇਹ ਲਾਂਚ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਉਸ ਤੋਂ ਬਾਅਦ ਲੋਕ ਕਿੰਨੇ ਪਾਗਲ ਹੋ ਚੁੱਕੇ ਨੇ ਕਿ ਯਾਰ ਮੈਂ iPhone 16 ਲੈਣਾ ਹੈ, ਮੈਂ ਵੀ iPhone 16 ਲੈਣਾ ਹੈ। ਲੰਮੀਆਂ ਲੰਮੀਆਂ ਲਾਈਨਾਂ ਐਪਲ ਸਟੋਰਾਂ ਤੇ ਲਾ ਦਿੱਤੀਆਂ ਨੇ। ਤਾਂ ਇਹ ਮੁੰਬਈ ਦੇ ਇੱਕ ਐਪਲ ਸਟੋਰ ਦੀ ਤਸਵੀਰ ਹੈ ਜਿੱਥੇ ਦੇਖੋ ਤੁਸੀਂ ਕਿ ਕਿਵੇਂ ਜਿਵੇਂ ਕੋਈ ਇੱਥੇ ਰਾਸ਼ਨ ਦੀ ਦੁਕਾਨ ਹੈ, ਫ੍ਰੀ ਦੇ ਵਿੱਚ ਰਾਸ਼ਨ ਮਿਲ ਰਿਹਾ ਹੋਵੇ, ਇੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਨਾ iPhone 16 ਖਰੀਦਣ ਦੇ ਵਾਸਤੇ ਕਿ ਇੱਥੋਂ ਦੇਖ ਕੇ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਭਾਈ ਅੱਜ ਕੱਲ੍ਹ ਲੋਕ ਕਿਹੜੇ ਟ੍ਰੈਂਡ ਦੇ ਨਾਲ ਚੱਲਦੇ ਨੇ। ਜੇ ਕੋਈ ਨਵੀਂ ਚੀਜ਼ ਆਈ ਹੈ, ਜੇ ਉਹਨੇ ਲੈ ਲਈ, ਫਲਾਣੇ ਨੇ ਲੈ ਲਈ ਤੇ ਮੈਂ ਵੀ ਦੇਖਾਂ, ਇਹ ਨਹੀਂ ਦੇਖਣਾ ਕਿ ਮੇਰੀ ਜੇਬ 'ਚ ਪੈਸੇ ਕਿੰਨੇ ਨੇ, ਮੈਨੂੰ ਉਹ ਚੀਜ਼ ਵਾਰਾ ਵੀ ਖਾਂਦੀ ਹੈ ਜਾਂ ਨਹੀਂ। ਕਿਸੇ ਵੇਲੇ ਤਾਂ ਇੰਜ ਅਸੀਂ ਕਰਦੇ ਹਾਂ ਕਿ ਆਪਣਾ ਸਟੇਟਸ ਦਿਖਾਉਣ ਦੇ ਲਈ, ਸੁਸਾਇਟੀ ਨੂੰ ਦਿਖਾਉਣ ਦੇ ਲਈ, ਆਪਣਾ ਜੇਬ ਭਾਵੇਂ ਅਲਾਉ ਨਹੀਂ ਕਰਦੀ, ਅਸੀਂ ਤਾਂ ਵੀ ਉਹ ਚੀਜ਼ ਖਰੀਦ ਲੈਂਦੇ ਹਾਂ। ਬਾਅਦ 'ਚ ਭਾਵੇਂ ਸਾਨੂੰ ਔਖਾ ਹੋਣਾ ਪਵੇ, ਬਾਅਦ 'ਚ ਭਾਵੇਂ ਕਿਸ਼ਤਾਂ ਨਾ ਲੱਥਣ ਸਾਡੇ ਕੋਲੇ, ਬਾਅਦ 'ਚ ਭਾਵੇਂ ਸਾਡਾ ਵਾਲ-ਵਾਲ ਕਰਜ਼ਾਈ ਹੋ ਜੇ, ਪਰ ਅਸੀਂ ਇੱਕ ਵਾਰੀ ਸੁਸਾਇਟੀ ਨੂੰ ਦਿਖਾਉਣਾ ਹੈ ਕਿ ਆਵੇ ਸਾਡੇ ਕੋਲ ਵੀ ਹੈ, ਜੇ ਤੁਸੀਂ ਲੈ ਸਕਦੇ ਹੋ ਤਾਂ ਅਸੀਂ ਵੀ ਲੈ ਸਕਦੇ ਹਾਂ। ਪਰ ਦਿਖਾਉਣਾ ਹੀ ਕਿਉਂ ਆ? ਇਹ ਦਿਖਾਵੇ ਦੇ ਕਰਕੇ ਕਿਤੇ ਨਾ ਕਿਤੇ ਅੱਧੇ ਲੋਕ ਜਿਹੜੇ ਆ ਉਹ ਇੰਝ ਹੀ ਕਰਜ਼ਾਈ ਹੋ ਜਾਂਦੇ ਆ, ਫਿਰ ਉਹਨਾਂ ਨੂੰ ਉਹ ਮੈਂਟਲੀ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ, ਕਿਉਂਕਿ ਕਰਜ਼ਾ ਬਹੁਤ ਮਾੜਾ ਹੈ। ਇੱਕ ਵਾਰੀ ਸਿਰ ਤੇ ਚੜ ਗਿਆ ਤਾਂ ਇਹ ਲਹਿਣ ਦੀ ਬਜਾਏ ਵੱਧਦਾ ਹੀ ਜਾਂਦਾ ਹੈ, ਇਹਦਾ ਵਿਆਜ ਹੀ ਨਹੀਂ ਮੁੱਕਦਾ। ਇਹ ਕਰਜ਼ਾ ਇਸ ਤਰ੍ਹਾਂ ਦੀ ਸ਼ੈ ਹੈ, ਇਸ ਤਰ੍ਹਾਂ ਦੀ ਚੀਜ਼ ਹੈ, ਜਿਹਨੇ ਇੱਕ ਵਾਰੀ ਲੈ ਲਿਆ ਬਸ ਉਹ ਫਿਰ ਇਹ ਕਰਜ਼ੇ ਦੇ ਵਿੱਚ ਹੀ ਫਸ ਜਾਂਦਾ ਹੈ। ਤਾਂ ਇਹ ਤਸਵੀਰ ਦੇਖੋ ਕਿੰਨੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਇਹ ਐਪਲ ਸਟੋਰ ਤੇ ਲੱਗੀਆਂ।